ਗੁਰ ਸੇਵੀਐ ਅਹਨ ਸਹਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਖਸਮਨੀ ਨੂਰ ਅਰਸਹੁ ਕੁਰਸਹੁ ਤਉ ਦਿਠੇ ਸਚੇ ਪਾਤਸਹ ਮਾਲੇ ਜਨਮ ਜਨਮ ਦੇ ਵੇੜੀ ਸਜਣ ਸਚਾ ਪਾਤ ਸਾਹੋ ਸਿਰ ਸਾਹਾਂਦੇ ਜਿਸ ਪਾਸ ਬਹਿਠੇ ਆ ਸੋਹੀਐ ਸਵਨਾ ਦਾਵੇ ਸਜਣ ਸਚਾ ਪਾਤ ਸਾਹੋ ਸਿਰ ਸਾਹਾਂਦੇ ਜਿਸ ਪਾਸ ਬਹਿਠੇ ਆ ਸੋਹੀ ਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ सोरठ महल्ला पंजवा चरण कमल मन लीना से जन तृपत आगाई ਗੋਣ ਅਮੋਲ ਜਿਸ ਰਿਦੈ ਨ ਵਸੇ ਆ ਤੇ ਨਰ ਤ੍ਰਿਸ਼ਨਾ ਤਿਰਖਾਈ ਚਰਨ ਕਾਮਲ ਸੋ ਜਾ ਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੋਣ ਅਮੋਲ ਜਿਸ ਹਿਰਦੈ ਨ ਵਸੇ ਆ ਤੇ ਨਰ ਤ੍ਰਿਸ਼ਨਾ ਤਿਰਖਾਈ ਹਰ ਆਰਾਧੇ ਰੋਗ ਅਨੰਦਾਈ ਜਿਸਨੋ ਵਿਸਰੈ ਮੇਰਾ ਰਾਮ ਸਨੇਹੀ ਤਿਸ ਲਾਖ ਬੇਦਨ ਜਾਣ ਆਈ ਜਹ ਜਨ ਓਟ ਗਹੀ ਪ੍ਰਭ ਤੇਰੀ ਸੇ ਸੁਖੀਏ ਪ੍ਰਭ ਸਰਣੇ ਜਿਹ ਨਾਰੇ ਦਿਸਰਿਆ ਪੁਰਖ ਵਿਧਾਤਾ ਤੇ ਦੁਖੀਆ ਮਹ ਗਨਣ ਜਹ ਗੁਰ ਮਾਨ ਪ੍ਰਭੂ ਲਿਗਲਾਈ ਤੇਹ ਮਹਾ ਆਨੰਦ ਰਸ ਕਰਿਆ ਜਹ ਪ੍ਰਭੂ ਦਸਾਰ ਗੁਰ ਤੇ ਬੇ ਮੁਖਾਈ ਤੇ ਨਰਕ ਘੋਰ ਮਹ ਪਰਿਆ ਜਿਤ ਕੋ ਲਾਇਆ ਤਿਤ ਹੀ ਲਾਗਾ ਤਸੋ ਹੀ ਵਰਤਾਰਾ ਨਾਨਕ ਸਹਿ ਪਕਰੀ ਸੰਤਨ ਕੀ ਰਿਦਾ ਭੈ ਮਗਨ ਚਰਨ ਨਾਰਾ ਜਿਤ ਕੋ ਲਾਇ ਤਿਤ ਹੀ ਲਾਗਾ ਤਸੋ ਹੀ ਵਰਤਾਰਾ ਨਾਨਕ ਸਹਿ ਪਕਰੀ ਸੰਤਨ ਕੀ ਰਿਦਾ ਭੈ ਮਗਨ ਚਰਨਾਰਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਚਰਨ ਕਮਲ ਸਿਓ ਜਾ ਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੋਣ ਅਮੋਲ ਜਿਸ ਰਿਹਾ ਨਾ ਵਸਿਆ ਤੇ ਨਰ ਤ੍ਰਿਸ਼ਨਾ ਤਿਰਖਾਈ